ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ, ਜਿੱਥੇ ਟੈਰਿਫਾਂ ਦਾ ਰੌਲਾ ਪਿਆ, ਉੱਥੇ ਇਮੀਗ੍ਰੇਸ਼ਨ ਦਾ ਬਹੁਤ ਰੌਲਾ ਪਿਆ, ਬਹੁਤ ਸਖਤੀ ਹੋਈ ਆ। ਜਦੋਂ ਦੀ ਇਹ ਸਖਤੀ ਹੋਈ ਆ, ਉਦੋਂ ਦੇ ਜਿਹੜੇ ਇਮੀਗ੍ਰੈਂਟਸ ਨੇ ਉਹ ਪਹਿਲਾਂ ਹੀ ਡਰੇ ਪਏ ਨੇ। ਜਿਹੜੇ ਕੱਚੇ ਨੇ, ਜਿਹੜੇ ਅਨਡਾਕੂਮੈਂਟਡ ਨੇ, ਉਹਨਾਂ ਦਾ ਹਜ਼ਾਰਾਂ ਡਾਲਰ ਹੀ ਚਲੇ ਗਿਆ। ਟਿਕਟੌਕ ਤੇ ਫੇਸਬੁੱਕ ਇਹਨਾਂ ਦੀ ਆਪਣੀ ਵੀ ਤੇ ਪਾਲਿਸੀ ਆ ਸਕੈਮਸ ਦੇ ਅਗੇਂਸਟ ਕਿ ਕੋਈ ਠੱਗੀ ਕਿਸੇ ਨਾਲ ਮਾਰ ਨਹੀਂ ਸਕਦਾ। ਕਈ ਸੈਂਕੜੇ ਰਿਪੋਰਟਾਂ ਦੇ ਬਾਵਜੂਦ ਜਿਹੜੇ ਸਕੈਮ ਨੇ ਉਹ ਚੱਲ ਰਹੇ ਨੇ। ਕਾਨੂੰਨ ਕੋਈ ਬਹੁਤ ਜ਼ਿਆਦਾ ਇੱਥੇ ਬਚਾਅ ਦਾ ਕੰਮ ਨਹੀਂ ਕਰਦਾ। 1 ਲੱਖ ਡਾਲਰ ਤੱਕ ਦਾ ਨੁਕਸਾਨ ਲੋਕਾਂ ਨੇ ਕਰਵਾ ਲਿਆ। ਠੱਗ ਜਿਹੜੇ ਨੇ ਉਹ ਇਮੀਗ੍ਰੈਂਟਸ, ਇਮੀਗ੍ਰੇਸ਼ਨ ਜਿਹੜੇ ਹੈਗੇ ਨੇ, ਇਮੀਗ੍ਰੈਂਟਸ ਨੂੰ ਟਾਰਗੇਟ ਕਰ ਰਹੇ ਆ ਇਮੀਗ੍ਰੇਸ਼ਨ ਦੇ ਮਾਮਲਿਆਂ ਦੇ ਉੱਤੇ ਆਨਲਾਈਨ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ, ਜਿੱਥੇ ਟੈਰਿਫਾਂ ਦਾ ਰੌਲਾ ਪਿਆ, ਉੱਥੇ ਇਮੀਗ੍ਰੇਸ਼ਨ ਦਾ ਬਹੁਤ ਰੌਲਾ ਪਿਆ, ਬਹੁਤ ਸਖਤੀ ਹੋਈ ਆ। ਤੇ ਉਹ ਇਮੀਗ੍ਰੇਸ਼ਨ ਦੀ ਸਖਤੀ ਦੇ ਵਿੱਚ ਹੋ ਕੀ ਰਿਹਾ, ਬਹੁਤ ਸਾਰੇ ਲੋਕ ਆਪਣੇ ਆਪ ਨੂੰ ਵਕੀਲ ਦੱਸਦੇ ਆ, ਜਿਹੜਾ ਸੋਸ਼ਲ ਮੀਡੀਆ ਟਿਕਟੌਕ, ਫੇਸਬੁੱਕ ਤੇ WhatsApp ਦੇ ਉੱਤੇ ਉਹ ਕਹਿੰਦੇ ਜੀ ਅਸੀਂ ਵਕੀਲ ਆ, ਇਮੀਗ੍ਰੇਸ਼ਨ ਵਾਲੇ ਵਕੀਲ ਆ ਤੇ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਆ। ਤੇ ਉੱਥੇ ਕਈ ਵਾਰੀ ਉਹ ਆਪਣੀਆਂ ਲੀਗਲ ਹੈਲਪ ਦੇ ਲਈ ਉੱਥੇ ਵੀਡੀਓ ਪਾਉਂਦੇ ਆ ਜਾਂ ਐਡ ਪਾਉਂਦੇ ਆ ਕਿ ਵਕੀਲ ਬਣ ਕੇ। ਉਹ ਹੁੰਦਾ ਕੀ ਆ ਵੀ ਅਸਲ 'ਚ ਉਹ ਵਕੀਲ ਨਹੀਂ ਹੁੰਦੇ, ਵੱਡੇ ਵੱਡੇ ਵਕੀਲਾਂ ਦੇ ਨਾਮ ਵਰਤਦੇ ਆ, ਉਹਨਾਂ ਦੀਆਂ ਫੋਟੋ ਵਰਤਦੇ ਤੇ ਆਪਣੇ ਆਪ ਨੂੰ ਉਹ ਵਕੀਲ ਦੱਸ ਕੇ ਇਹ ਉੱਥੇ ਪੋਸਟ ਕਰਨਾ ਸ਼ੁਰੂ ਕਰ ਦਿੰਦੇ ਆ। ਇੱਕ ਵਿਕਟਮ ਜਿਹੜਾ ਉਹਨੇ ਟਿਕਟੌਕ ਤੇ ਵਕੀਲ ਲੱਭਿਆ, ਉਹ ਤੋਂ ਬਾਅਦ ਟ੍ਰਿਕ ਕਰ ਗਿਆ ਉਹ ਸਕੈਮਰ ਤੇ ਉਹਦੇ ਪੈਸੇ ਲੈ ਕੇ ਦੌੜ ਗਿਆ। ਜਦੋਂ ਦੀ ਇਹ ਸਖਤੀ ਹੋਈ ਆ, ਉਦੋਂ ਦੇ ਜਿਹੜੇ ਇਮੀਗ੍ਰੈਂਟਸ ਨੇ ਉਹ ਪਹਿਲਾਂ ਹੀ ਡਰੇ ਪਏ ਨੇ। ਜਦੋਂ ਦੇ ਰਾਸ਼ਟਰਪਤੀ ਟਰੰਪ ਦੀ ਇਮੀਗ੍ਰੇਸ਼ਨ ਪਾਲਿਸੀ ਸਖਤ ਆਈਆਂ, ਉਦੋਂ ਦੇ ਜਿਹੜੇ ਇਮੀਗ੍ਰੈਂਟਸ ਆ ਉਹ ਜ਼ਿਆਦਾ ਵਲਨਰੇਬਲ ਨੇ, ਕਿਉਂਕਿ ਸਕੈਮਰ ਉਹਨਾਂ ਨੂੰ ਜ਼ਿਆਦਾ ਤੇ ਉਹਨਾਂ ਦੀਆਂ ਪਰਿਵਾਰਾਂ ਨੂੰ ਜ਼ਿਆਦਾ ਟਾਰਗੇਟ ਕਰਦੇ ਆ। ਫੇਕ ਅਕਾਊਂਟ ਤੇ ਫੇਕ ਐਡਸ ਬਣਾ ਕੇ ਨਾਂ ਤੇ ਆਈਡੀਆਂ ਵਰਤ ਕੇ ਉਹਨਾਂ ਤੱਕ ਪਹੁੰਚਦੇ ਆ। ਤੇ ਇਸ ਸਾਰੇ ਰੌਲੇ ਗੋਲੇ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਕੱਚੇ ਨੇ, ਜਿਹੜੇ ਅਨਡਾਕੂਮੈਂਟਡ ਨੇ, ਉਹਨਾਂ ਦਾ ਹਜ਼ਾਰਾਂ ਡਾਲਰ ਹੀ ਚਲੇ ਗਿਆ। ਇਮੀਗ੍ਰੇਸ਼ਨ ਵਾਲੇ ਅਕਸਰ ਇਹ ਕਹਿ ਰਹੇ ਆ, ਜਿਹੜੇ ਇਹ ਲੋਕ ਜਿਹੜੇ ਵਿਕਟਮ ਆ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹ ਕਿਸੇ ਦਾ 2000 ਗਿਆ ਤੇ ਕਿਸੇ ਦਾ 15,000 ਡਾਲਰ ਦਾ ਨੁਕਸਾਨ ਵੀ ਹੋਇਆ ਤੇ ਕੁਝ ਮਾਮਲਿਆਂ ਦੇ ਵਿੱਚ ਇਹ ਨੁਕਸਾਨ 1 ਲੱਖ ਡਾਲਰ ਤੱਕ ਪਹੁੰਚ ਗਿਆ। ਯਾਨੀ ਤੁਹਾਡੇ ਕੋਲੋਂ ਲੱਖ ਡਾਲਰ ਦੀ ਠੱਗੀ ਕੋਈ ਵਿਅਕਤੀ ਆਨਲਾਈਨ ਮਾਰ ਗਿਆ। ਟਿਕਟੌਕ ਤੇ ਫੇਸਬੁੱਕ ਇਹ ਵੀ ਕੁਝ ਨਹੀਂ ਕਰਦੇ। ਹਾਲਾਂਕਿ ਟਿਕਟੌਕ ਤੇ ਫੇਸਬੁੱਕ ਇਹਨਾਂ ਦੀ ਆਪਣੀ ਵੀ ਤੇ ਪਾਲਿਸੀ ਆ ਸਕੈਮਸ ਦੇ ਅਗੇਂਸਟ ਕਿ ਕੋਈ ਠੱਗੀ ਕਿਸੇ ਨਾਲ ਮਾਰ ਨਹੀਂ ਸਕਦਾ ਜਾਂ ਜਿਹੜੇ ਫੇਕ ਅਕਾਊਂਟ ਨੇ, ਪਰ ਇਹ ਇੰਨੀ ਜ਼ਿਆਦਾ ਤੇਜ਼ੀ ਨਾਲ ਫੈਲ ਰਹੀਆਂ, ਸਪੈਸ਼ਲੀ ਜਿਹੜੀ ਸਪੈਨਿਸ਼ ਦੇ ਵਿੱਚ, ਜਿੱਥੇ ਕਿ ਜਿਹੜੀ ਡਿਟੈਕਸ਼ਨ ਆ ਬਹੁਤ ਮਾੜੀ ਆ। ਸਪੈਨਿਸ਼ ਦੇ ਵਿੱਚ ਇੰਨੀ ਜ਼ਿਆਦਾ ਇਹ ਡਿਟੈਕਟ ਨਹੀਂ ਕੀਤਾ ਜਾ ਸਕਦਾ ਔਰ ਇਹ ਜਿਹੜੇ ਸਕੈਮਰ ਨੇ ਇਹਨਾਂ ਨੂੰ ਫੜਨਾ ਬਹੁਤ ਔਖਾ।
ਬਹੁਤ ਸਾਰੇ ਇਮੀਗ੍ਰੈਂਟਸ ਜਿਹੜੇ ਉਹ ਡਰੇ ਆ। ਜਦੋਂ ਡਰਿਆ ਬੰਦਾ, ਕੱਚਾ ਬੰਦਾ ਆ, ਉਹਦੇ ਨਾਲ ਕੋਈ ਠੱਗੀ ਵੱਜ ਜਾਂਦੀ, ਉਹ ਵੈਸੇ ਸ਼ਿਕਾਇਤ ਨਹੀਂ ਕਰਦਾ। ਸ਼ਿਕਾਇਤ ਕਰੂਗਾ ਤੇ ਉਹ ਆਪ ਉਹਨੂੰ ਡਰ ਲੱਗਦਾ ਵੀ ਜੇ ਮੈਂ ਸ਼ਿਕਾਇਤ ਕਰੂੰਗਾ ਤੇ ਮੈਨੂੰ ਡਿਪੋਰਟ ਕਰ ਸਕਦੇ ਆ। ਉਹ ਪੁਲਿਸ ਤੋਂ ਡਰਿਆ ਪਿਆ, ਡਿਪੋਰਟੇਸ਼ਨ ਤੋਂ ਡਰਿਆ ਪਿਆ, ਤੇ ਇਸੇ ਗੱਲ ਦਾ ਇਹ ਸਕੈਮਰ ਫਾਇਦਾ ਲੈ ਰਹੇ ਆ। ਸੋ ਜੇ ਤੁਹਾਡਾ ਕੋਈ ਕੰਮ ਆ, ਤੁਸੀਂ ਜਾ ਕੇ ਅਸਲੀ ਵਕੀਲ ਨੂੰ ਮਿਲੋ, ਅਸਲੀ ਵਕੀਲ ਨਾਲ ਗੱਲ ਕਰੋ। ਫੇਸਬੁੱਕ ਦੇ ਉੱਤੇ ਜਾਂ ਟਿਕਟੌਕ ਦੇ ਉੱਤੇ ਜਿਹੜੀਆਂ ਐਡਾਂ ਆ, ਉਹਨਾਂ ਵਾਲੇ ਚੱਕਰ ਦੇ ਵਿੱਚ ਬਿਨਾਂ ਪੁੱਛ ਪੜਤਾਲ ਕੀਤੇ ਉਹ ਨਾ ਫਸੋ। ਹੁਣ ਜਿਹੜੇ ਵਕੀਲ ਨੇ ਉਹ ਫਾਈਟ ਬੈਕ ਕਰ ਰਹੇ ਆ। ਜਿਹੜੇ ਰੀਅਲ ਇਮੀਗ੍ਰੇਸ਼ਨ ਵਕੀਲ ਨੇ, ਉਹ ਲੋਕਾਂ ਨੂੰ ਇਸ ਵੇਲੇ ਚੇਤਾਵਨੀ ਦੇ ਰਹੇ ਆ ਕਿ ਤੁਸੀਂ ਅਸਲੀਆਂ ਦੇ ਕੋਲ ਆਓ ਤੇ ਜਿਹੜੇ ਫੇਕ ਅਕਾਊਂਟ ਨੇ ਉਹਨਾਂ ਦੀ ਰਿਪੋਰਟ ਕਰੋ। ਪਰ ਕਈ ਸੈਂਕੜੇ ਰਿਪੋਰਟਾਂ ਦੇ ਬਾਵਜੂਦ ਜਿਹੜੇ ਸਕੈਮ ਨੇ ਉਹ ਚੱਲ ਰਹੇ ਨੇ। ਸੋ ਦੂਜੀ ਗੱਲ ਇਹ ਆ ਕਿ ਕਾਨੂੰਨ ਕੋਈ ਬਹੁਤ ਜ਼ਿਆਦਾ ਇੱਥੇ ਬਚਾਅ ਦਾ ਕੰਮ ਨਹੀਂ ਕਰਦਾ। ਜਿਹੜੇ ਇਸ ਵੇਲੇ ਕਾਨੂੰਨ ਆ, ਇਹ ਕੁਝ ਬਹੁਤ ਜ਼ਿਆਦਾ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰ ਰਿਹਾ ਸਕੈਮਸ ਤੋਂ, ਇਹਨਾਂ ਠੱਗੀਆਂ ਤੋਂ। ਤੇ ਜਿਹੜੇ ਐਡਵੋਕੇਟਸ ਨੇ ਉਹ ਜ਼ਿਆਦਾ ਪ੍ਰੋਟੈਕਸ਼ਨ ਚਾਹੁੰਦੇ ਨੇ ਕਿ ਇਹਨਾਂ ਕੋਲ ਡਿਪੋਰਟੇਸ਼ਨ ਦਾ ਡਰ ਨਾ ਹੋਵੇ। ਸੋ ਜਿਹੜੀ ਐਜੂਕੇਸ਼ਨ ਆ, ਉਹ ਇਹਦੇ 'ਚ ਬਹੁਤ ਜ਼ਰੂਰੀ ਆ। ਕੁਝ ਗਰੁੱਪ ਨੇ, ਇੱਕ ਕਲੀਨਿਕ ਗਰੁੱਪ ਕਰਕੇ ਆ, ਉਹ ਸੋਸ਼ਲ ਮੀਡੀਆ ਨੂੰ ਯੂਜ਼ ਕਰ ਰਿਹਾ ਕਿ ਜਿਹੜੇ ਇਹ ਕੱਚੇ ਅਨਡਾਕੂਮੈਂਟਡ ਰਹਿ ਰਹੇ ਨੇ America ਦੇ ਵਿੱਚ, ਇਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ ਕਿ ਇਹ ਠੱਗੀ ਨੂੰ ਪਛਾਣ ਸਕਣ, ਇਹਨਾਂ ਨੂੰ ਪਤਾ ਲੱਗ ਸਕੇ ਵੀ Scam ਕਿਹੜਾ ਆ। ਪਰ ਸਕੈਮਰਸ ਦੇ ਨਾਲ ਲੜਨ ਦੇ ਲਈ ਬਹੁਤ ਸਾਰਾ ਸਮਾਂ ਚਾਹੀਦਾ ਆ, ਬਹੁਤ ਸਾਰੇ ਯਤਨ ਚਾਹੀਦੇ ਆ ਤੇ ਬਹੁਤ ਸਾਰੇ ਸਾਧਨ ਚਾਹੀਦੇ ਆ, ਜਿਹੜੇ ਕਿ ਹਰ ਇੱਕ ਵਿਅਕਤੀ ਕੋਲ ਨਹੀਂ ਆ। ਸੋ ਇਸ ਦੇ ਨਾਲ ਇੱਕ ਵੱਡਾ ਸੰਕਟ ਪੈਦਾ ਹੋ ਜਾਂਦਾ। ਸੋ ਕਿਉਂਕਿ ਜਿਹੜਾ ਬੰਦਾ ਇਸ ਵੇਲੇ ਫਸਿਆ ਆ, ਉਹ ਬਹੁਤ ਮਤਲਬ ਦਿਲਚਸਪ ਤੇ ਲੁਭਾਉਣੀਆਂ ਗੱਲਾਂ ਉਹਨਾਂ ਨੇ ਐਡਸ ਦੇ ਵਿੱਚ ਲਿਖੀਆਂ ਹੁੰਦੀਆਂ ਜਾਂ ਉੱਤੇ ਲਿਖਦੇ ਆ, ਉਹਨਾਂ ਵੱਲ ਜਿਹੜੇ ਲੋਕ ਨੇ ਉਹ ਖਿੱਚੇ ਚਲੇ ਜਾਂਦੇ ਆ ਤੇ ਜਿਹਦੇ ਨਾਲ ਨੁਕਸਾਨ ਹੋ ਜਾਂਦਾ। ਔਰ ਕੁਝ ਕੇਸਿਸ ਦੇ ਵਿੱਚ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, $1 ਲੱਖ ਤੱਕ ਦਾ ਨੁਕਸਾਨ ਲੋਕਾਂ ਨੇ ਕਰਵਾ ਲਿਆ। ਸੋ ਇਹਨਾਂ ਤੋਂ ਜਿੰਨਾ ਸੁਚੇਤ ਰਹਿ ਸਕਦੇ ਆ, ਓਨਾ ਸੁਚੇਤ ਰਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।